ਬੋਲਣ ਨਹੀਂ ਤਾਂ ਗੱਡੀ ਨੇੜੇ ਕਰੋ, ਗੱਡੀ। ਗੱਡੀ ਨੇੜੇ ਕਰੋ, ਗੱਡੀ ਨੇੜੇ ਕਰੋ, ਗੱਡੀ। ਉਹ ਗੱਡੀ ਨੇੜੇ ਆ। ਇੱਥੇ ਕਰ ਲੈ, ਇੱਥੇ ਕਰ ਲੈ। ਹਾਂ ਯਾਰ ਫਿਰ। ਹਾਂ, ਆਹ ਦੇਖ ਲਓ, ਆਹ ਦੇਖ ਲਓ। ਹਾਂ, ਆਹ ਦੇਖ ਲੈ, ਡੀਜੀਪੀ ਮਾਰਦਾ, ਆਹ ਦੇਖ ਲੈ ਵੱਡਾ ਅਫਸਰ। ਮਾਰੋ, ਮਾਰੋ, ਮਾਰੋ। ਮਾਰੋ। ਆਹ ਲੋ। ਪਿੰਡ ਮਰ ਗਿਆ ਭੈਣ ਚੋ ਪੂਰਾ। ਪੂਰਾ ਪਿੰਡ ਮਰ ਗਿਆ। ਆਹ ਦੇਖ ਲਓ ਕਿਹੜੇ ਲੋ ਡੰਡੇ ਚਲਾਉਂਦੇ ਆ ਇਹ, ਡਾਂਗਾਂ ਚਲਾਉਂਦੇ ਆ ਇਹ।
ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ, ਕਿਵੇਂ ਹੋ?
ਦੇਖੋ, 100% ਕਿਸੇ ਨਾਲ ਕੋਈ ਨਹੀਂ ਹੁੰਦਾ। ਜਿਹਨੂੰ ਮੈਜੋਰਿਟੀ ਮਿਲ ਜਾਂਦੀ, ਉਹ ਜਿੱਤਦੇ ਨੇ। ਔਰ ਆਪਣੇ ਮਨ ਤੋਂ ਜਿਹੜਾ ਨਾਲ ਲੱਗੇ, ਉਹ ਕੰਮ ਵੀ ਵਧੀਆ ਕਰਦੇ ਨੇ। ਤਾਂ ਠੀਕ ਹੈ, ਕਿਸਾਨਾਂ ਦਾ ਆਪਣਾ ਹੱਕ ਹੈ, ਦੂਜਿਆਂ ਦਾ ਆਪਣਾ ਹੱਕ ਹੈ। ਪਾਰਟੀਆਂ ਕਈ ਨੇ, ਤਾਂ ਹੱਲੇ ਤਾਂ ਰਣਨੀਤੀ ਦੇ ਵਿੱਚ ਕਈ ਕੁਝ ਹੋਊਗਾ, ਅੰਤ ਦੇ ਵਿੱਚ ਲੋਕ ਫਤਵਾ ਦੇਣਗੇ।
ਚੋਣ ਕਮਿਸ਼ਨ ਨੂੰ ਜਿਹੜੇ ਹੈਗੇ ਜਾਖੜ ਸਾਹਿਬ ਨੇ ਚਿੱਠੀ ਭੇਜੀ ਆ ਵੀ ਕਿਸਾਨ ਰੋਕ ਵੀ ਸਕਦੇ ਨੇ ਵੋਟਰਾਂ ਨੂੰ, ਕਿਸ ਤਰ੍ਹਾਂ ਦੇ ਤੁਹਾਨੂੰ ਲੱਗਦਾ ਖਦਸ਼ਾ ਹੈਗਾ?
ਨਹੀਂ, ਦੇਖੋ, ਇਹਨਾਂ ਨੇ ਕਿਹਾ ਵੀ ਹੈ, ਹੁਣ ਵੀ ਕਰ ਰਹੇ ਨੇ, ਅੱਗੇ ਨੂੰ ਕਰਨਗੇ ਵੀ। ਤਾਂ ਸਭ ਦਾ ਹੱਕ ਹੈ ਵੋਟ ਪਏ, ਸਾਡਾ ਹੱਕ ਹੈ ਕਿ ਸਾਡੇ ਬੂਥ ਲੱਗਣ, ਸਾਡੇ ਬੰਦੇ ਜਾ ਕੇ ਵੋਟ ਪਾਣ। ਇਹ ਜਮਾਂਦਰੂ ਹੱਕ ਹੈ ਸਾਰਿਆਂ ਦਾ, ਇਹ ਸਾਡਾ ਲੋਕਤੰਤਰ ਹੱਕ ਹੈ। ਤਾਂ ਇਹਦੀ ਹਿਫਾਜ਼ਤ ਕਰਨੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ ਔਰ ਮੇਰੇ ਖਿਆਲ 'ਚ ਕਰਨਗੇ। ਸੋ ਇਸ ਕਰਕੇ ਜਿਹੜੀ ਸਾਨੂੰ ਸ਼ੰਕਾ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸਾਡੀ ਪਾਰਟੀ ਨੇ ਦੱਸਿਆ ਹੈ।
ਮੁੱਖ ਮੰਤਰੀ ਕਹਿ ਰਹੇ ਨੇ ਵੀ 1000 ਰੁਪਇਆ ਇਲੈਕਸ਼ਨ ਤੋਂ ਬਾਅਦ ਵੀ ਸ਼ੁਰੂ ਆਗਾ, ਮਹਿਲਾਵਾਂ ਨੂੰ ਉਹਨਾਂ ਭਰੋਸਾ ਦਿੱਤਾ 1-1 ਹਜ਼ਾਰ ਦਾ।
ਡਾਕਟਰ ਗੁਰਪ੍ਰੀਤ ਕੌਰ ਦੀ ਵੀ ਸਟੇਟਮੈਂਟ ਸੀਗੀ ਜੀ, ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਕੋਈ ਭਰੋਸਾ ਨਹੀਂ। ਪਹਿਲੇ 26-26 ਹਜ਼ਾਰ ਦੇ ਦੇਣ, ਉਸ ਦੇ ਬਾਅਦ ਫਿਰ 1000 ਦੀ ਗੱਲ ਕਰਨ। ਔਰ ਉਹਨਾਂ ਦੇ ਜਿਹੜੇ ਭਾਈਵਾਲ ਨੇ, ਉਹ ਕਹਿੰਦੇ ਅਸੀਂ ਲੱਖ ਦੇਵਾਂਗੇ। ਸੋ ਦੇਖ ਲੈਣ, ਮੈਂ ਤਾਂ ਕਹਿੰਦੀ ਹਾਂ ਮਹਿਲਾ ਨੂੰ ਜਿੰਨਾ ਮਰਜ਼ੀ ਮਿਲੇ ਵਧੀਆ ਹੈ। ਉਹ ਤਾਂ ਸਭ ਨੂੰ ਪਤਾ ਹੈ, 750 ਕਰੋੜ ਅਫੀਸ਼ੀਅਲੀ ਬਜਟ 'ਚ ਪਾਸ ਕੀਤਾ ਹੋਇਆ।
ਤੇ ਜਿਹੜੇ ਹੈਗੇ ਚੰਨੀ ਜੀ ਕਹਿ ਰਹੇ ਨੇ ਵੀ ਜਦੋਂ ਦੇ ਮੋਦੀ ਆਏ ਨੇ ਵੀ ਪੰਜਾਬ 'ਚ ਜਿਹੜਾ ਗਾਹ ਪਾਤਾ ਮੋਦੀ ਨੇ, ਵੀ ਫਲੌਪ ਰਹੀ ਆ, ਕੋਈ ਰੋਡ ਮੈਪ ਹੀ ਨਹੀਂ ਸੀ, ਨਾ ਕੁਝ ਐਲਾਨ ਕਰਕੇ ਗਏ ਨੇ।
ਦੇਖੋ, ਮੋਦੀ ਜੀ ਦਾ ਰੋਡ ਮੈਪ ਸਭ ਨੂੰ ਪਤਾ ਹੈ, ਸਾਰੇ ਦੇਸ਼ 'ਚ ਰੋਡ ਮੈਪ ਹੈ, ਰੋਡ ਰੋਡ ਹੀ ਰੋਡ ਨੇ। ਪਹਿਲੇ ਉੱਥੇ ਹੀ ਦੇਖ ਲਓ ਸਾਰੀਆਂ ਸਕੀਮਾਂ, ਉਹ ਰੋਡ ਮੈਪ ਹੈ ਕਿ ਕੀ ਹੈ?
ਇਹੀ ਰੋਡ ਮੈਪ ਹੈ ਔਰ ਮੋਦੀ ਜੀ ਆਪਣਾ ਰਿਸ਼ਤਾ ਬਣਾ ਰਹੇ ਨੇ ਔਰ ਚਲੋ ਵਿਰੋਧੀ ਪਾਰਟੀਆਂ ਨੇ ਕਹਿਣਾ ਜੋ ਕਹਿਣਾ, ਲੋਕਾਂ ਨੇ ਵੋਟਾਂ ਪਾਣੀਆਂ ਨੇ।
ਉਹ ਕਹਿੰਦੇ ਐਲਾਨ ਹੀ ਨਹੀਂ ਕਰਕੇ ਗਏ, ਕੁਛ ਨਾ ਕੁਛ ਤਾਂ ਐਲਾਨ ਕਰਕੇ ਜਾਣਾ। ਨਾਲ ਇੱਕ ਤਾਂ
ਕਿਸਾਨਾਂ ਸੰਬੰਧੀ ਕੋਈ ਐਲਾਨ ਵਿਰੋਧੀ ਪਾਰਟੀ ਕਹਿੰਦੇ ਮੋਦੀ ਜੀ ਨਹੀਂ ਕਰਕੇ ਗਏ ਬਿਲਕੁਲ।
ਕਹਿੰਦੇ ਕੋਈ ਕਾਲਜ ਜਾਂ ਹੋਰ।
ਐਲਾਨ ਜਦ ਨਹੀਂ ਕਿਉਂ ਕਰਨ, ਜਦ ਨਵੀਂ ਗਵਰਨਮੈਂਟ ਬਣੂਗੀ, ਨਵੀਂ ਗਵਰਨਮੈਂਟ ਦੇ ਇਹ ਜ਼ਿੰਮੇਵਾਰੀ ਹੋਊਗੀ ਤੇ ਐਲਾਨ ਕਰਾਵਾਂਗੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੈਪਟਨ ਤੇ ਤਿੱਖਾ ਹਮਲਾ ਬੋਲਿਆ ਕਿ ਆਪਣੇ ਮਹਿਲਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ, ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ। ਇਸ ਤਿੱਖੀ ਪ੍ਰਤੀਕਿਰਿਆ ਨੂੰ ਕਿਵੇਂ ਵਾਚ ਕਰਦੇ ਹੋ?
ਸਾਰੇ ਪੰਜਾਬ ਨੇ ਦੋ ਵਾਰੀ ਮੁੱਖ ਮੰਤਰੀ ਬਣਾਇਆ, ਕਾਂਗਰਸ ਦੀ ਸਰਕਾਰ ਉਹਨਾਂ ਕਰਕੇ ਆਈ। ਜੇ ਕੁਝ ਕੀਤਾ ਨਹੀਂ ਹੁੰਦਾ ਤਾਂ ਇਹ ਆਪ ਵੀ ਰਾਜਾ ਵੜਿੰਗ ਅੱਜ ਨਾ ਕਿਸੇ ਐਮਐਲਏ ਬਣਦਾ ਨਾ ਕੁਛ ਬਣਦਾ।
ਰਾਹੁਲ ਗਾਂਧੀ ਜੀ ਆ ਰਹੇ ਨੇ ਪੰਜਾਬ ਫੇਰੀ ਤੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਕਿੰਨਾ ਕੁ ਪ੍ਰਭਾਵ ਪਏਗਾ?
ਕਿੰਨਾ ਕੁ ਲੱਗਦਾ ਫਰਕ ਪਊਗਾ?
ਉਹ ਤਾਂ ਉਹਦੇ ਬਾਅਦ ਹੀ ਪਤਾ ਚੱਲੂ ਜਦ ਵੋਟਾਂ ਪੈਣਗੀਆਂ।
ਠੀਕ।
ਦੇਖੋ, ਜਿਹੜੇ ਬੀਜੇਪੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਪੰਜਾਬ 'ਚ ਜਾਂਦਾ, ਹਰ ਇੱਕ ਜਗ੍ਹਾ ਤੇ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ। ਅੱਜ ਮਹਾਰਾਣੀ ਪਿੰਡ ਕੋਟ ਕਲਾਂ ਦੇ ਵਿੱਚ ਆ ਰਹੀ ਆ। ਕਿਸਾਨ ਵੱਡੀ ਪੱਧਰ ਤੇ ਇਕੱਠੇ ਹੋਏ ਹੋਏ ਨੇ, ਕਿਉਂਕਿ ਕਿਸਾਨ ਆਪਦੇ ਹੱਕ ਮੰਗਣ ਲਈ ਵਿਰੋਧ ਕਰਨਗੇ। ਅਸੀਂ ਮਹਾਰਾਣੀ ਨੂੰ ਬਹੁਤ ਤਰ੍ਹਾਂ ਦੇ ਸਵਾਲ ਪੁੱਛਣਾ ਚਾਹੁੰਦੇ ਆ, ਪਰ ਮਹਾਰਾਣੀ ਕੇ ਨਿਕਲ ਜਾਂਦੀ ਆ। ਉਹ ਖੜ ਕੇ ਸਾਡੇ ਨਾਲ ਗੱਲ ਕਰੇ। ਅਸੀਂ ਉਹਨੂੰ ਕੋਈ ਘੇਰਨ ਦੇ ਮੂਡ 'ਚ ਨਹੀਂ ਹੈਗੇ, ਅਸੀਂ ਉਹਨੂੰ ਕੋਈ ਨੁਕਸਾਨ ਪਹੁੰਚਾਉਣ ਦੇ ਮੂਡ 'ਚ ਨਹੀਂ ਹੈਗੇ। ਤੇ ਚਾਹੁੰਦੇ ਆ
ਜਿਹੜਾ ਹੰਸਰਾਜ ਆ, ਤੁਸੀਂ ਪਟਿਆਲੇ ਵੀ ਤੁਸੀਂ ਘੇਰਿਆ ਸੀ ਉਦੋਂ,
ਕਿਉਂਕਿ ਹੰਸਰਾਜ ਦਾ ਅਸੀਂ ਵਿਰੋਧ ਨਹੀਂ ਕਰਦੇ, ਉਹ ਵੀ ਅਸੀਂ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਹਾਂ। ਪਰ ਹੰਸਰਾਜ ਨੇ ਚੇਤਾਵਨੀ ਦਿੱਤੀ ਆ ਕਿਸਾਨਾਂ ਨੂੰ, ਕਹਿੰਦਾ ਵੀ ਨਾਮ ਦਰਜ ਕਰ ਲਓ। ਉਹ ਇੱਕ ਭਾਸ਼ਣ ਦੇ ਵਿੱਚ ਬੋਲਦਾ, ਕਹਿੰਦਾ 1 ਤਰੀਕ ਤੱਕ ਤਾਂ ਤੁਸੀਂ ਚੁੱਪ ਰਹੋ, 2 ਤਰੀਕ ਨੂੰ ਕਹਿੰਦਾ ਮੈਂ ਦੇਖ ਲੂੰ। ਫਿਰ ਘੇਰਿਆ ਸੀ ਨੇ ਪਸਿਆਣੇ ਪੁਲ ਤੇ, ਉਹਨੂੰ ਕਿਹਾ ਵੀ 2 ਤਰੀਕ ਵਾਲਾ ਤੇਰਾ ਕੀ ਬਣੂ ਹੋਣਾ ਬਾਹਰ।
ਜਿਵੇਂ ਗੱਡੀ ਦਾ ਸ਼ੀਸ਼ਾ ਕਹਿ ਰਹੇ ਤੇ ਤੋੜਿਆ, ਕੀ ਲੱਗਦਾ
ਬਿਲਕੁਲ ਨਹੀਂ, ਕਿਸੇ ਕਿਸਾਨ ਨੇ ਗੱਡੀ ਦਾ ਸ਼ੀਸ਼ਾ ਨਹੀਂ ਤੋੜਿਆ,
ਆ? ਜਿਵੇਂ ਜਾਖੜ ਨੇ ਚਿੱਠੀ ਲਿਖਿਆ ਚੋਣ ਕਮਿਸ਼ਨ ਨੂੰ, ਉਹ ਕਹਿੰਦੇ ਵੀ ਸਾਨੂੰ ਡਰ ਆ ਜਿਹੜੇ ਵੋਟਰ ਨੇ ਵੀ ਕਿਸਾਨ ਰੋਕਣਗੇ, ਵੀ ਲੱਗਦਾ ਵੀ ਵੋਟ ਨਹੀਂ ਪਾਉਣ ਦਿੰਦੇ।
ਬਿਲਕੁਲ ਨਹੀਂ। ਕੋਈ ਕਿਸਾਨ ਕਿਸੇ ਨੂੰ ਵੋਟ ਤੋਂ ਕਦੇ ਨਹੀਂ ਰੋਕੂਗਾ, ਜਿਹਨੂੰ ਮਰਜ਼ੀ ਵੋਟ ਪਾਉਣ। ਕੋਈ ਕਿਸਾਨ ਵਿਰੋਧ ਨਹੀਂ ਕਰੂਗਾ ਜਾ ਕੇ ਪੋਲਿੰਗਾਂ ਤੇ, ਲੋਕ ਆਪਦੀ ਮਰਜ਼ੀ ਨਾਲ ਵੋਟਾਂ ਪਾਉਣ।